ਵਾਹਿ ਗੁਰਜੀ ਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਪਾਤ ਸਾਹਿ 10ਵੀ ਤਵੈ ਪ੍ਰਸਾਦ ਸਵਈਏ ਸਰਾਵਗ ਸੁਧਸਮਹੁ ਸਿਧਾਨ ਕੀ ਦੇਖ ਫर्यੋ ਕਰ ਜੋਗ ਜਤੀ ਕੀ ਸੂਰ ਸਰਾਰਧਨ ਸੁਧ ਸਦਾ ਦੇਕ ਸੰਤਸਮਹੁ ਅਨੇਕ ਮਤੀ ਕੀ ਤਾਰੇ ਹੀ ਦੇਸ ਤੂੰ ਦੇਖ ਰਹਿਓ ਮਤ ਕੋ ਨ ਦੇਖਿਤ ਪ੍ਰਾਨ ਪਤੀ ਕੇ ਸ੍ਰੀ ਭਗਵਾਨ ਕੀ ਭਾਏ ਕਿਰਪਾ ਹਉ ਤੇ ਏਕ ਰਤੀ ਬਿਨ ਏਕ ਰਤੀ ਕੇ ਮਾਤੇ ਮਤੰਗ ਜਰੇ ਜਰ ਸੰਗ ਅਨੂਪ ਤੰਗ ਸੁਰੰਗ ਸਵਾਰੀ ਕੋਟ ਤਰੰਗ ਕੁਰੰਗ ਸੇ ਕੂਦਤ ਪਉਣ ਕੇ ਗੌਣ ਕਉ ਜਾਤ ਨਿਵਾਰੀ ਭਾਰੀ ਪੂਜਾਨ ਕੇ ਭੂਪ ਭਲੀ ਵਿਦ ਨਿਆਵਤ ਸੀਸ ਨਾ ਜਾਤ ਵਿਚਾਰੇ ਏਤੇ ਪੈ ਤੋ ਕਹਾ ਪੈ ਭੂਪਤਾ ਅੰਤ ਕਉਨਾੰਗੇ ਹੀ ਪਾਏ ਪਧਾਰੇ ਜੀਤ ਫਿਰੈ ਸਭ ਦੇ ਸਿਦਸਾਨ ਕੋ ਬਾਜਤ ਢੋਲ ਮਿਰਦੰਗ ਨਗਾਰੇ ਗੁੰਜਤ ਗੂੜਗ ਜਾਨ ਕੇ ਸੁੰਦਰ ਹਿੰਸ ਤਹੀ ਹੈ ਰਾਜ ਹਜ਼ਾਰੀ भूत पवै कपवान के भूपत कौण अंगनै नहीं जात बिचारि श्री पात श्री भगवान भजे बिन अंत को अंत के धाम सिधारि तीर्थ नान दया दम दान सो संज मनेम अनेक वसिखै वेद पुराण कतेव कुरान जमीन जमान सुवान के पिखै ਪਾਉਣ ਆਹਾਰ ਜਤੀ ਜਤ ਧਾਰ ਸਭੈ ਸੋ ਵਿਚਾਰ ਹਜ਼ਾਰ ਕ ਦੇਖੈ ਸ੍ਰੀ ਭਗਵਾਨ ਪਜੇ ਬਿਨ ਭੂਪਤ ਏਕ ਰਤੀਵਨ ਏਕ ਨਾ ਲੇਖੈ ਸੁਧ ਸਪਾਹਾ ਦੁਰੰਤ ਦਵਾਹਾ ਸੋ ਸਾਜ ਸਨਾਹ ਦੁਰ ਜਾਨੰਦ ਲੈਂਗੀ ਭਾਰੀ ਗੁਮਾਨ ਭਰੇ ਮਨ ਮੈਂ ਕਰ ਪਰਬਤ ਪੰਖ ਲੈ ਨਾ ਹਲੈਂਗੇ ਤੋਰ ਅਰੀਨ ਮਰੋ ਰਮਵਾਸਨਾ ਮਾਤੇ ਮਤੰਗਨ ਮਾਨ ਮਲੈਗੀ ਸ੍ਰੀਪਤ ਸ੍ਰੀ ਭਗਵਾਨ ਪਾ ਕਿਰਪਾ ਵੈਨਾ ਤਿਆਗ ਜਹਾਨ ਨਿਦਾਨ ਚਲਾਗੇ ਬੀਰ ਪਾਰ ਬਡੇ ਬਰਿਆਰ ਅਵਚਾਰੈ ਸਾਰ ਕੀ ਤਾਰ ਪਛਈਆ ਤੋਰਤ ਦੇਸ ਮਲਿੰਦ ਮਵਾਸਨਾ ਮਾਤੇ ਗਜਾਨ ਕੇ ਮਾਨ ਮਲਈਆ ਗਾੜੇ ਗੜਾਣ ਕੇ ਤੋੜਨ ਹਾਰ ਸੁਵਾਤਨ ਹੀ ਚੱਕ ਚਾਰ ਲਵਈਆ ਸਾਹਿਬ ਸ੍ਰੀ ਸਭ ਕੋ ਸਿਰ ਨਾਇਕ ਜਾਚਕ ਅਨੇਕ ਸੋ ਏਕ ਦਈਆ ਦਾਨਵ ਦੇਵ ਫਨਿੰਦਨ ਸਾਚਾਰ ਭੂਤ ਭਵਿੱਖ ਭਵਾਨ ਜਪਾਂਗੇ ਜੀਵ ਜਿਤੇ ਜਲ ਮੈਂ ਥਲ ਮੈਂ ਅਲਹੀ ਪਲ ਮੈਂ ਸਭ ਥਾਪਤ ਪਾਂਗੇ ਨ ਪਰਤਾਪਨ ਵਾੜ ਜੈਤ ਤੁਨ ਪਾਪਨ ਕੀ ਮਉ ਪੁੰਜ ਖ ਪੈਗੇ ਸਾਧ ਸਮੂਹ ਪਰ ਸੰਨ ਫਿਰੈ ਜਗ ਸਤਰ ਸਵੇ ਅਵ ਲੋਕ ਚ ਪੈਗੇ ਮਾਨਵ ਇਂਦਰ ਗਜੰਦਨ ਨਰਾ ਤਪ ਜਾਣ ਤ੍ਰਿ ਲੋਕ ਕੋ ਰਾਜ ਕਰੈਗੇ ਕੋਟਿ ਸੁਨਾਨਕ ਜਾਇਦ ਕਦਾਨ ਅਨੇਕ ਸੁਅੰਬਰ ਸਾਜ ਬਰੈਗੇ ब्रह्म महेश्वर बेसन सची पात अंत फसे ज फास परेंगे जे नर श्रीपत के प्रस हैं पग ते नर फेर न दे तरहेंगे कहां पयो जो दो लोचन मूंद के बैठ रहयो बक ध्यान लगायो धात फिरयो लिए साथ सुमंदरन ਲੋਕ ਗਇਓ ਪਰਲੋਕ ਗਵਾਇਓ ਬਾਸਕੀਓ ਵਖਿਆਨ ਸੁ ਬੈਠ ਕੈ ਐਸੇ ਹੀ ਐਸੇ ਸੁ ਵੈ ਸੁ ਬਤਾਇਓ ਸਾਚ ਕਹਾਂ ਸੁਨ ਲੇ ਹੋ ਸਬੈ ਜਿਨ ਪ੍ਰੇਮ ਕੀਓ ਤੈ ਨਹੀਂ ਪ੍ਰਭ ਪਾਇਓ ਕਾਹੂ ਲੈ ਪਾਹਨ ਪੂਜ ਧਰਿਓ ਸਿਰ ਕਾਹੂ ਲੈ ਲਿੰਗ ਕਰੇ ਲਟਕਾਇਓ ਕਾਹੋਂ ਲਖਿਓ ਹਰ ਵਾਚੀ ਦਿਸਾ ਮਹਿ ਕਾਹੋਂ ਪਚਾਹ ਕੋ ਸੀਸ ਨਿਵਾਇਓ ਕੋ ਬਤਾਨ ਕੋ ਪੂਜਤ ਹੈ ਪਸ ਕੋ ਮਿਰਤਾਨ ਕੋ ਪੂਜਨ ਧਾਇਓ ਕੂਰ ਕਰਿਆ ੁਰਜਿਓ ਸਭ ਹੀ ਜਗ ਸ੍ਰੀ ਭਗਵਾਨ ਕੋ ਭੇਦ ਨ ਪਾਇਓ ਕੋ ਬਤਾਨ ਕੋ ਪੂਜਤ ਹੈ ਪਸ ਉਮਰਤਾਨ ਕੋ ਪੂਜਨਤਾਯੋ ਕੂਰ ਕਿਰਿਆ ਊਰਜਿਓ ਸਭ ਹੀ ਜਗ ਸ੍ਰੀ ਭਗਵਾਨ ਕੋ ਭੇਦ ਨਾ ਪਾਇਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ